ਮੇਰੇ ਪਸੰਦੀਦਾ ਗਾਇਕ, ਜਿਨ੍ਹਾਂ ਦੀ ਲਿਸਟ ਬੜੀ ਲੰਬੀ ਹੈ, ਮੈਂ ਸਭ ਤੋਂ ਪਹਿਲਾਂ ਮੁਰੀਦ ਹਾਂ ਮੁਹੰਮਦ ਰਫੀ ਸਾਹਿਬ ਦਾ, ਕਿਸ਼ੋਰ ਕੁਮਾਰ ਜੀ, ਲਤਾ ਮੰਗੇਸ਼ਕਰ, ਆਸ਼ਾ ਭੋਂਸਲੇ, ਮੰਨਾ ਡੇ। ਬੰਬੇ ਇੰਡਸਟਰੀ ਨੇ ਬੜੇ ਵੱਡੇ ਫਨਕਾਰ ਪੈਦਾ ਕੀਤੇ ਹੈ। ਉਸ ਤੋਂ ਬਾਅਦ ਗੱਲ ਪੰਜਾਬ ਦੀ ਕਰੀਏ, ਗੁਰਦਾਸ ਮਾਨ, ਸੁਖਵਿੰਦਰ ਤੇ ਮਾਣਕ ਸਾਹਿਬ ਨੂੰ ਮੈਂ ਹੋਸਟਲ 'ਚ ਬਹੁਤ ਸੁਣਦਾ ਰਿਹਾ, ਮੁਹੰਮਦ ਸਦੀਕ ਸਾਹਿਬ ਨੂੰ। ਤੇ ਇੱਕ ਕਲਾਕਾਰ ਜੋ ਬੇਵਕਤੇ ਚਲਾ ਗਿਆ ਸੀ, ਚਮਕੀਲਾ, ਉਹਦੇ ਗਾਣੇ ਅਸੀਂ ਹੋਸਟਲ 'ਚ ਬਹੁਤ ਸੁਣਦੇ ਰਹੇ ਹਾਂ। ਉਹਦੀ ਜਿਹੜੀ ਸ਼ੈਲੀ ਥੋੜ੍ਹੀ ਜਿਹੀ ਵਲਗੈਰਿਟੀ ਜ਼ਿਆਦਾ ਹੋ ਗਈ ਸੀ, ਅਦਰਵਾਈਜ਼ ਮੈਨੂੰ ਲੱਗਦੀ ਉਹਦੇ ਵਰਗੀ ਆਵਾਜ਼ ਦੁਬਾਰਾ ਪੰਜਾਬੀ ਡਿਊਟ ਨੂੰ ਨਹੀਂ ਮਿਲੀ। ਸੁਰਜੀਤ ਬਿੰਦਰਖੀਆ ਤੇ ਅੱਜ ਦੀ ਜਿਹੜੀ ਜਨਰੇਸ਼ਨ ਉਹਨਾਂ 'ਚ ਹੀਰ ਕੰਵਲ, ਕੰਵਲ ਹੀਰ ਦਾ ਇੱਕ ਗਾਣਾ ਜਦੋਂ ਆਉਂਦਾ, ਕੁੜੀਏ ਨੀ ਸੱਗੀ ਫੁੱਲ ਵਾਲੀਏ, ਬੜੀ ਖੁਸ਼ੀ ਹੁੰਦੀ ਹੈ। ਸਰਬਜੀਤ ਚੀਮਾ, ਹਰਭਜਨ ਮਾਨ, ਸਰਦੂਲ ਭਾਜੀ ਤੇ ਕਿੰਨੇ ਫਨਕਾਰ ਹੈ ਜਿਨ੍ਹਾਂ ਦੇ ਗਾਣੇ ਲੋਕਾਂ ਦੇ ਸਿਰ ਚੜ੍ਹ ਕੇ ਬੋਲਦੇ ਆ ਤੇ ਦੁਆ ਕਰਦੇ ਆ ਅੱਗੋਂ ਵੀ ਇਹੋ ਜਿਹੇ ਫਨਕਾਰ ਪੈਦਾ ਹੁੰਦੇ ਰਹਿਣ।